Waheguru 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 Waheguru. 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 Waheguru.
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ ਸਰਬੱਤ ਸਟੇਟ ਪ੍ਰਧਾਨ ਪੰਜਾਬ, ਆਲ ਇੰਡੀਆ ਜੈ ਭੀਮ ਚੈਨਲ ਮੇਰੇ ਬਾਈ ਤੇ Sarab Dharam News ਤੇ ਘਰ ਵਿੱਚ ਪਹੁੰਚੇ ਹਾਂ, ਜੋ ਅੱਜ ਇੱਕ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਹਨ। ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ, ਦਰਸ਼ਨ ਦਾਰੇ ਕਰਕੇ ਜੀਵਨ ਸਫਲਾ ਕਰਕੇ ਹੁਣ ਆਪਣੇ ਮੁਖਾਰਬਿੰਦ ਤੋਂ ਦੱਸਣਗੇ। ਸ਼ਹਿਰ ਲੜੋਆ ਜੀ।
ਵਾਹਿਗੁਰੂ। ਸ਼ਹਿਰ ਲੜੋਆ ਜੀ, ਪਿੰਡ ਲੜੋਆ ਜੀ। ਇਹ ਗੁਰਦੁਆਰਾ ਪੰਜ ਜਾਂ ਛੇਵੇਂ ਪਾਤਸ਼ਾਹ ਦਾ ਜੀ ਗੁਰਦੁਆਰਾ ਹੈ। ਬਾਈ ਹਾੜ ਜਿਹੜਾ ਜਿਹੜਾ ਅਸੀਂ ਮਨਾ ਰਹੇ ਹਾਂ ਜੀ, ਸਾਡੇ ਛੇਵੇਂ ਪਾਤਸ਼ਾਹ ਜੀ ਅੱਜ ਦੇ ਦਿਨ ਸਾਡੇ ਮਹਾਰਾਜ ਸਾਡੇ ਤੇ ਚਾਚਾ ਦੇ ਆਪਣੇ ਚਰਨ ਚਰਨ ਪਾਏ ਸੀਗੇ ਜੀ। ਸਭ
ਛੇਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਹੈ ਇੱਥੇ ਮਹਾਰਾਜ।
ਪ੍ਰਾਪਤ ਹੈ ਜੀ, ਚਰਨ ਛੋਹ ਪ੍ਰਾਪਤ ਹੈ ਜੀ, ਜੋ ਕਿ ਅੱਜ ਅਸੀਂ ਗਰਮੀ ਦੇ ਦਿਨ ਕਰਕੇ ਅਸੀਂ ਤੇ ਲੱਸੀ ਦੀ ਛਬੀਲ ਲਾਈ ਗਈ ਹੈ ਜੀ। ਮਹਾਰਾਜ ਬੜੀ ਅਪਾਰ ਕਿਰਪਾ ਛੇਵੇਂ ਪਾਤਸ਼ਾਹ ਸਾਡੇ ਪਿੰਡ ਦੇ ਲੜੋਤੇ ਜੀ ਤੇ ਸਾਰਿਆਂ ਦਾ ਭਲਾ ਕਰੇ।
ਵਾਹਿਗੁਰੂ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।